ਅਸਲਾਮੁਅਲੈਕੁਮ ਦੋਸਤੋ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer channel ਤੋਂ, ਤੇ ਅੱਜ ਹੈਗੀ ਆ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਇਸ ਟਾਈਮ ਆਪਾਂ ਖੜੇ ਆ ਮਲੇਰਕੋਟਲਾ ਦੀ ਸਬਜ਼ੀ ਮੰਡੀ ਦੇ ਵਿੱਚ ਤੇ ਆਪਾਂ ਤੁਹਾਨੂੰ ਅੱਜ ਦੇ ਸਬਜ਼ੀ ਦੇ ਰੇਟ ਦਿਖਾਵਾਂਗੇ। ਪਹਿਲਾਂ ਤਾਂ ਸੌਦਾ ਖਾਸਾ ਆਇਆ ਸੀ, ਹੁਣ ਮੰਡੀ ਵਿਕ ਗਿਆ ਸੌਦਾ, ਯਾਨੀ ਵਿਹਲੀ ਜੀ ਹੋ ਗਈ, ਹੁਣ ਸ਼ਾਮ ਦਾ ਵੇਲਾ। ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਲਾਈਵ ਬੋਲੀਆਂ ਕਿ ਅੱਜ ਕੀ ਰੇਟ ਚੱਲਿਆ ਤੇ ਪਿਆ।
ਹਾਂਜੀ, ਸਾਢੇ ਦਸ, ਪੌਣੇ ਗਿਆਰਾਂ, ਗਿਆਰਾਂ, ਸਵਾ ਗਿਆਰਾਂ, ਸਾਢੇ ਗਿਆਰਾਂ,
ਖਰੀ ਆ, ਖਰੀ ਆ, ਖਰੀ।
ਸਾਢੇ ਗਿਆਰਾਂ,
ਖਰੀ ਆ, ਮੁਨਾਫੇ ਵਾਲਾ ਕੰਮ ਆ।
ਸਾਢੇ ਗਿਆਰਾਂ, ਪੌਣੇ ਬਾਰਾਂ,
ਖਰੀ ਆ, ਕਹਿਣਾ ਜੀ ਖਰੀ ਆ, ਲੌਕੀ ਬਰੀਕ ਜਿਵੇਂ ਛੋਟੇ
ਪੌਣੇ ਬਾਰਾਂ ਜੀ। ਬੋਲਾ ਨਾ।
ਸੋਹਣੀ ਵੀ ਆ।
ਪੌਣੇ ਬਾਰਾਂ ਵੇਚ ਦਈਏ ਜੀ, ਵੇਚ ਦਈਏ ਭਾਈ। ਹਾਂ ਜੀ, ਬਾਰਾਂ ਜੀ, ਸਵਾ ਬਾਰਾਂ ਵੇਚਦਾ, ਸਵਾ ਬਾਰਾਂ ਵੇਚ ਦਈਏ ਜੀ, ਵੇਚ ਦਈਏ ਭਾਈ।
ਉਹ ਕਿੱਧਰ ਨੂੰ ਭੱਜ ਗਿਆ। ਕਰੇਲਾ ਵੀ ਆ।
ਸਾਥੀਓ, ਆਹ ਲੌਕੀ ਬਾਰਾਂ ਰੁਪਏ ਵਿਕੀ ਹੈ ਜੀ।
ਚਲੋ ਮੰਨ ਕੇ ਲਫਾਫਾ ਵੇਚਣਾ ਹੀ ਕਹਿੰਦਾ।
ਦਸ ਰੁਪਏ ਵੇਚਣਾ। ਗਰੁੰਡੀ ਤਾਂ ਹੈਗੀ ਆ।
ਸਾਥੀਓ, ਆਹ ਚਿੱਟਾ ਖੀਰਾ ਗਰੁੰਡੀ ਜੀ ਹੈ, ਇਹ ਦਸ ਰੁਪਏ ਕਿਲੋ ਵਿਕਿਆ ਜੀ।
ਉਹ ਭਾਈ, ਇਹ ਸਾਢੇ ਦਸ ਰੁਪਏ ਖਰਚਾ ਉੱਪਰ, ਸਾਢੇ ਦਸ ਰੁਪਏ ਕਿਲੋ ਉੱਪਰ ਖਰਚਾ। ਖਰਚਾ ਮਸਾਲਾ ਖਰਚਾ, ਖਰਚਾ ਮਾਰ ਕੇ ਕਮੇਟੀ ਦਾ। ਹਾਂ ਹਾਂ, ਇਹ ਗਿਆਰਾਂ ਰੁਪਏ ਕਿਲੋ ਵੇਚਦੇ, ਖਰਚਾ ਉੱਪਰ ਇਹ ਸਾਰੀ ਗਿਆਰਾਂ ਖਰਚਾ ਵਿਕਦੀ ਹੈ। ਵੇਚਦੀ ਹੈ ਕਿੰਨੇ ਕਿਲੋ ਪਾਉਣੀ ਹੈ? ਅੱਜ ਚੱਲਣਾ ਗਿਆਰਾਂ ਰੁਪਏ ਕਿਲੋ ਇਹਦੇ ਕੋਲੇ ਟੈਂਕ ਲੈਣੀ ਭਾਈ।
ਸਾਥੀਓ, ਆਹ ਜਨਰਲ ਤਰਬੂਜ ਹੈ ਜੀ, ਇਹਦਾ ਸਾਈਜ਼ ਮੋਟਾ ਜੀ, ਇਹ ਗਿਆਰਾਂ ਰੁਪਏ ਕਿਲੋ ਉੱਪਰ ਖਰਚਾ ਵਿਕਿਆ ਜੀ।
ਜਿਹੜਾ ਚੰਗਾ ਲੱਗਦਾ ਲੈ ਆਇਆ ਆ ਆ ਆ ਭਾਈ, ਕੀ ਆ ਯਾਰ ਤੂੰ?
ਹਣ ਫਿਰ ਕੀ ਰੇਟ ਵਿੱਚ ਆ ਖਰਬੂਜਾ? ਬੜਾ ਉੱਚੀ ਦੇ ਕੇ ਬੋਲ।
ਚੌਵੀ ਰੁਪਏ ਕਿਲੋ ਵੇਚਿਆ ਵੀਰੇ, ਖਰਚਾ ਉੱਪਰ ਵੇਚਿਆ।
ਠੀਕ।
ਰਿਪੋਰਟਰ ਰਿਪੋਰਟਰ
ਮੋਟਰ ਆਇਆ ਜੀ, ਮੋਟਰ ਬਾਹਰ।
ਵੀਡੀਓ ਬਣਾਇਆ ਕਰ।
YouTube ਤੇ ਪਾਉਣਾ ਹੁੰਦਾ ਜੀ, ਚੈਨਲ ਬਣਾਇਆ।
ਦੇਖਿਆ ਤਾਂ ਨਹੀਂ ਆਪਣਾ।
Maler kotla farmer ਕੱਢ, ਫਿਰ ਨਿਕਲੂ। Maler kotla farmer ਭਰ ਸਬਜ਼ੀ ਮੰਡੀ ਨਾਲ ਜਦੀ ਨਿਕਲੂ, ਜੇ ਭਰਾਂਗੇ ਤਾਂ ਨਿਕਲੂ।
ਆ ਜਾ ਓਏ, ਆ ਭੱਜ ਗਿਆ।
ਇੱਥੇ ਕੋਈ ਹਲੇ ਹੈ ਨਹੀਂ, ਮੈਂ ਦੇਖ ਰਿਹਾ ਆ। ਆ ਬੋਲੋ ਜੀ ਭਾਜੀ।
ਠੀਕ ਆ ਜੀ, ਆ ਤੇਰੀ।
ਇਕੱਤੀ ਰੁਪਏ।
ਕੀ ਭਾਅ ਨੇ ਦੱਸ ਯਾਰ, ਤੀਹ ਰੁਪਏ ਕਿਲੋ।
ਤੀਹ ਰੁਪਏ ਲਾ ਦੇ ਬਸ। ਮੈਂ ਤੈਨੂੰ ਦੇਣ ਲੈਣ ਵਾਲੀ ਗੱਲ ਕਰਦਾ, ਤੈਨੂੰ ਪਤਾ ਹੀ ਹੈ ਨਾਲੇ।
ਲੁੱਟਿਆ ਜਾਊਗਾ ਯਾਰ, ਤੀਹ ਰੁਪਏ ਲੱਗ।
ਅਮਾਨ ਦੇ ਨਾ ਕਦਰਦਾਨ ਬੰਦੇ ਨੇ ਵੀ ਮੈਨੂੰ ਆਦਤ ਨਹੀਂ ਹੈਗੀ, ਮੈਂ ਪੈਂਤੀ ਖਾਂ, ਛੱਤੀ ਖਾਂ, ਅਠਾਈ ਲਿਖਤਾ, ਤੀਹ ਲਿਖਤਾ ਬਾਅਦ ਜੇ ਬੰਦਾ ਮੂਹਰੇ ਨਾਲ ਦੇਣ ਲੈਣ ਵਾਲਾ ਫੇਰ ਆ। ਬੱਤੀ ਰੁਪਏ ਚੱਲਿਆ ਪੁੱਤ। ਬੋਲ, ਆਵਾਜ਼ ਕੱਢ।
ਹਾਂ, ਤੂੰ ਲੱਗ ਜਾ ਸੋਲਾਂ ਰੁਪਏ ਪੱਕੇ।
ਸਤਾਰਾਂ ਰੁਪਏ, ਆ ਸਵਾ ਸੋਲਾਂ ਰੁਪਏ ਵੇਚਿਆ ਕਰੇਲੇ।
ਬੰਦਾ ਆਪਣਾ ਹੈ।
ਮੈਨੂੰ ਨਹੀਂ ਪਤਾ ਜੀ ਇਹ ਮਨੀਮ ਥੋੜੇ ਤੋਰੀਆਂ ਲੈ ਕੇ ਆਉਂਦਾ।
ਇਹ ਛੇ ਹੀ ਨੇ ਆ ਵੀ ਨਾਲ ਦਾ।
ਹਾਂ ਹਾਂ, ਨਾਲ ਹੀ ਆ।
ਸਵਾ ਸੋਲਾਂ ਵੀ ਦੇ ਕਰੇਲਾ ਕਹਿਣਾ ਤੂੰ।
ਠੀਕ ਆ, ਹੁਣ ਭਾਅ ਹੀ ਆ ਵੈਸੇ, ਪਹਿਲਾਂ ਪਹਿਲਾਂ ਰੁਪਈਆ ਘਟਿਆ ਹੋਇਆ।
ਆ
ਜ਼ਿਆਦਾ ਇੱਧਰ।
ਹਾਂ ਜੀ ਸਾਥੀਓ, ਆਪਣਾ ਕਰੇਲਾ ਸੋਲਾਂ ਰੁਪਏ ਵਿਕਿਆ ਜੀ।
ਇਹ ਹੋ ਗਿਆ ਬਾਈ।
ਸਾਥੀਓ, ਆਹ ਭਿੰਡੀ ਸੈਂਤੀ ਰੁਪਏ ਕਿਲੋ ਵਿਕੀ ਆ ਜੀ। ਬਰੀਕ ਹੈ ਜਿਹੜੀ ਉਹ ਮੂਹਰੇ ਪਈ ਆ, ਜਿਹੜਾ ਆਹ ਮੂਹਰੇ ਆਪਣਾ ਇੱਕ ਲਫਾਫਾ ਮੋਟੀਆਂ ਦਾ, ਇਹ ਅਲੱਗ ਹੈ ਜੀ।
ਥੱਲੇ ਨੂੰ ਕਿਉਂ ਆ ਗਿਆ ਵੀ ਕੰਮ? ਸਵਾ ਅੱਠ ਪੱਕਾ ਦੀ, ਉਹ ਕਹਿੰਦਾ ਦੇਖਦੇ ਆ। ਸਵਾ ਦਸ ਦੀ ਬੋਲੀ ਸੀ, ਮੈਂ ਤੇਰੇ ਕੋਲ ਲੈ ਲਿਆ। ਮੈਂ ਤਾਂ ਸਵਾ ਅੱਠ ਮੈਂ ਤਾਂ ਸੱਤਰ ਸੱਤਰ ਰੁਪਏ ਲਫਾਫੇ ਆਣਾ ਜਿਵੇਂ ਤੂੰ ਖੇਲਣਾ, ਅਸੀਂ ਵੀ ਖੇਲਾਂਗੇ।
ਵਧੀਆ।
ਬੋਲੀ ਘੱਟ ਦੀ, ਮੈਨੂੰ ਸਵਾ ਦਸ ਵਿਕਦਾ, ਮੈਂ ਛੱਡ ਦੂੰਗਾ। ਕਹਿੰਦਾ ਦੇਖੀ ਉਹ ਮੈਨੂੰ ਜੇ ਆਪਣੇ ਪਸੰਦ ਦਾ ਫਿਰ ਆਪਾਂ ਸਾਢੇ ਦਸ ਵੀ ਕਰ ਦਿੰਦੇ। ਐਂ ਤੇਰਾਂ ਰੁਪਏ ਕਈਆ ਭੇਜਿਆ।
ਮੇਰੀ ਵੀ ਅੱਖ ਮਾਰ ਲੈ।
ਨੌ ਪੱਕੇ ਜੀ, ਨੌ ਪੱਕੇ ਤਾਂ ਇੱਧਰ ਦੇ ਕਈਏ।
ਹੁਣ ਇੱਧਰ ਹੀ ਅੱਖ ਚੱਲੂਗੀ, ਇੱਧਰ ਹੀ ਚੱਲ ਗਈ।
ਪੰਦਰਾਂ ਸੋਲਾਂ ਵਿਕਿਆ। ਹਾਂ, ਨੌ ਪੱਕੇ ਜੀ, ਕਹਿੰਦੇ ਨੌ ਪੱਕੇ।
ਮੈਂ ਕਹਿੰਦੇ ਨੂੰ ਪੁੱਛ ਲਾ, ਕਹਿੰਦਾ
ਇੱਧਰ ਇੱਧਰ
ਕਹਿੰਦੇ ਲੈ ਲੈ, ਦਸ ਲੈ ਲੂੰਗਾ ਮੈਂ।
ਨੌ ਪੱਕੇ ਜੀ।
ਇੱਧਰ ਬੋਲੀ ਕੋਈ ਦੀ ਬੋਲੀ ਫੜ।
ਹੈਂ? ਸਾਢੇ ਨੌ ਪੱਕੇ।
ਕਹਾਂ ਕਿੱਥੇ ਆ?
ਪੌਣੇ ਦਸ ਪੱਕੇ, ਜਿਹਦੀ ਮਰਜ਼ੀ ਹੋਵੇ।
ਪਹਿਲਾਂ ਵੀ ਜਵਾਈ ਦੀ ਸੀ। ਜਾਂ ਦਸ ਰੁਪਏ ਪੱਕੇ ਲਾਇਆ ਯਾਰ।
ਦਸ ਪੱਕੇ ਜੀ।
ਜਾਂ ਲਾਇਆ, ਜਾਂ ਲਾਇਆ, ਪੱਕਾ ਕਹੀ ਹੈ।
ਹੁਣ ਤਾਂ ਦੇ, ਹੁਣ ਤਾਂ ਮੁੰਡੇ ਨੇ ਹੌਸਲਾ ਦਿਖਾਇਆ।
ਹਾਂ।
ਲਓ ਜੀ, ਤੀਹ ਰੁਪਏ ਭਿੰਡੀ ਵੇਚਦੇ ਆ ਇਹ। ਇਕੱਤੀ, ਬੱਤੀ, ਤੇਤੀ ਆ ਜਾਂਦਾ।
ਸਾਥੀਓ, ਭਿੰਡੀ ਪੈਂਤੀ ਤੋਂ ਸੈਂਤੀ ਰੁਪਈਆਂ ਤੱਕ ਵਿਕਦੀ ਹੈ ਜੀ। ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਹੈ ਜੀ, ਇਹ ਵੀ ਉਹੀ ਰੇਟ ਵਿਕੂ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ।